ਇਲੈਕਟ੍ਰੋਮਕੈਨੀਕਲ ਹੋਣਗੇ। ਡਿਜਿਟ ਮੂਵ ਕਰਦੇ ਨੇ ਇੱਥੇ, ਇੱਥੇ ਡਿਸਕ ਮੂਵ ਨਹੀਂ ਕਰਦੀ। ਤਾਂ ਇਹ ਵਾਲਾ ਮੀਟਰ ਮਹਾਸ਼ਕਤੀ ਦਾ ਮੀਟਰ ਹੈ। ਮੀਟਰ ਦੇ ਉੱਪਰ ਮੇਨਲੀ ਕੀ ਲਿਖਿਆ ਹੁੰਦਾ ਹੈ? ਇਹਨੇ ਲਿਖਿਆ AC static watt hour meter। Energy meter ਨੂੰ ਕੀ ਕਹਿੰਦੇ ਨੇ ਆਪਾਂ? ਵਾਟ ਆਵਰ ਮੀਟਰ। ਹੁਣ ਇਹਦੇ 'ਚ ਕੀ ਲਿਖਿਆ ਹੋਏਗਾ ਜੀ? ਇੱਕ ਤਾਂ ਮੀਟਰ ਦੀ ਕਪੈਸਿਟੀ ਲਿਖੀ ਹੋਏਗੀ, ਠੀਕ ਹੈ। ਮੀਟਰ ਆਉਂਦੇ ਨੇ 10 60 ਦੇ ਜਾਂ ਫਿਰ 10 40 ਦੇ, ਅੱਜ ਕੱਲ੍ਹ 10 60 ਦੇ ਜਾਂ 10 40। ਦੂਸਰਾ ਇਹਦੇ 'ਚ ਰੈਗੂਲੇਸ਼ਨ ਲਿਖੇ ਹੋਣਗੇ, ਚੱਕਰ 3200, 6400, 1600 ਸਾਰੇ ਇਹਦੇ ਤੇ ਲਿਖੇ ਹੁੰਦੇ ਨੇ। ਇੱਕ ਮੀਟਰ ਦੀ ਵੋਲਟੇਜ ਲਿਖੀ ਹੁੰਦੀ ਹੈ। ਕੀ ਲਿਖੀ ਹੁੰਦੀ ਹੈ? 240 ਵੋਲਟ, 10 ਤੋਂ 60 ਐਂਪੀਅਰ, ਨਾਲ ਲਿਖੀ ਹੁੰਦੀ ਹੈ ਫ੍ਰੀਕੁਐਂਸੀ। ਇਹਦੇ 'ਚ ਲਿਖਿਆ ਨੇ ਦੇਖੋ, single phase 2 wire, single phase 2 wire, ਦੋ ਵਾਇਰ ਇਨਕਮਿੰਗ ਵਾਸਤੇ, ਦੋ ਆਊਟਗੋਇੰਗ ਵਾਸਤੇ, ਇੱਕ ਫੇਜ਼ ਤੇ ਇੱਕ ਨਿਊਟਰਲ। ਸਿੰਗਲ ਫੇਜ਼ ਹੈ ਤੇ ਦੋ ਤਾਰਾਂ। ਮੀਟਰ ਦੀ ਪਲੇਟ ਦੇ ਉੱਪਰ ਕੀ ਲਿਖਿਆ ਹੋਏਗਾ? ਮੀਟਰ ਦੀ ਪਲੇਟ ਦੇ ਉੱਪਰ ਮੀਟਰ ਦੀ ਕੰਪਨੀ ਹੋਏਗੀ, ਮੀਟਰ ਦਾ ਸੀਰੀਅਲ ਨੰਬਰ ਹੋਏਗਾ, ਮੀਟਰ ਦੀ ਕਪੈਸਿਟੀ ਹੋਏਗੀ। 10 ਤੋਂ 60 ਐਂਪੀਅਰ ਦਾ ਮੀਟਰ ਹੈ ਜੀ। ਕਲੀਅਰ? ਔਰ ਇਸ ਤੋਂ ਬਾਅਦ ਕਿੰਨੀ ਵੋਲਟੇਜ ਤੇ ਚੱਲਦਾ ਹੈ, 240 ਵੋਲਟ ਲਿਖਿਆ ਹੋਏਗਾ ਸਿੰਗਲ ਫੇਜ਼ ਵਾਲੇ ਤੇ, 3 ਫੇਜ਼ ਵਾਲੇ ਤੇ 415 ਲਿਖਿਆ ਹੋਏਗਾ। ਫ੍ਰੀਕੁਐਂਸੀ 50 ਹਰਟਜ਼ ਫ੍ਰੀਕੁਐਂਸੀ ਇਹਦੇ ਤੇ ਲਿਖੀ ਹੋਏਗੀ, ਮੀਟਰ ਦਾ ਸੀਰੀਅਲ ਨੰਬਰ ਔਰ ਮੀਟਰ ਦੇ ਚੱਕਰ ਲਿਖੇ ਹੋਣਗੇ। 3200 ਚੱਕਰ ਵਾਲਾ ਮੀਟਰ ਹੈ। ਕਿੰਨਾ ਚੱਕਰ ਵਾਲਾ ਹੈ? 3200।
3200।
3200 ਇੰਪਲਸ ਪਰ ਕਿਲੋਵਾਟ ਆਵਰ। 1 ਕਿਲੋਵਾਟ ਆਵਰ, 1 ਯੂਨਿਟ ਖਪਤ ਕਰਨ ਲਈ ਇਹਨੂੰ 3200 ਚੱਕਰ ਕੱਟਣੇ ਪੈਣਗੇ। 3200 ਵਾਰੀ ਇਹਦੀ ਲਾਈਟ ਜਿਹੜੀ ਹੈ ਉਹ ਥੋੜੀ ਥੋੜੀ ਲਾਈਟ ਕੀ ਹੈ, ਫਲਿੱਕਰ ਕਰੇਗੀ।
ਬਲਿੰਕ ਕਰੇ।
ਆ CAL ਲਿਖਿਆ ਨਾ, ਕੈਲਰੀ, ਇਹ ਵਾਲੀ ਬਲਿੰਕ ਕਰਦੀ ਹੈ, ਠੀਕ ਹੈ। ਤਾਂ ਇਹ 3200 ਇੰਪਲਸ ਵਾਲਾ ਮੀਟਰ ਸੀਗਾ। ਇਹ ਤੁਹਾਡਾ ਹੈਗਾ ਤੁਹਾਡਾ ਇਲੈਕਟ੍ਰੋਮਕੈਨੀਕਲ ਮੀਟਰ। ਹੁਣ ਕਈ ਮੀਟਰ ਇਦਾਂ ਦੇ ਹੋਣਗੇ ਜਿਹਦੇ 'ਚ ਆ ਮੂਵ ਨਹੀਂ ਕਰਨਗੇ। ਆ ਰੀਡਿੰਗ ਕੀ ਹੈ, ਅੱਗੇ ਅੱਗੇ ਮੂਵ ਨਹੀਂ ਕਰੇਗੀ। ਚੌਕਾ ਗਿਆ, ਪੰਜਾ ਆਪਣੇ ਆਪ ਹੀ ਉੱਥੇ ਆ ਜਾਏਗਾ। ਚੌਕਾ ਗਿਆ, ਪੰਜਾ ਆਪਣੇ ਆਪ ਹੀ ਆ ਜਾਏਗਾ ਇੱਥੇ। ਮਤਲਬ ਉਹਨਾਂ ਨੂੰ ਕੀ ਕਹਾਂਗੇ ਆਪਾਂ? ਇਲੈਕਟ੍ਰੋਨਿਕ, ਮੂਵ ਨਹੀਂ ਕਰਨਗੇ ਉਹ। ਕਈਆਂ ਦੇ ਵਿੱਚ ਜਿੱਦਾਂ ਉਹ ਹੋ ਗਏ ਇਲੈਕਟ੍ਰੋਨਿਕ, ਜਿਨ੍ਹਾਂ 'ਚ ਡਿਸਪਲੇ ਆਂਦੀ ਹੈ, ਰੈੱਡ ਰੈੱਡ ਦੇ ਗ੍ਰੀਨ ਕਲਰ ਦੇ ਅੱਖਰ ਆਉਂਦੇ ਨੇ, LED light emitting diode ਲੱਗੇ ਹੁੰਦੇ ਆ। ਲਾਈਟ ਐਮਿਟਿੰਗ ਡਾਇਓਡ ਜਿਨ੍ਹਾਂ 'ਚ ਲੱਗੇ ਹੋਣਗੇ, ਉਹ ਕੀ ਹੋਣਗੇ? Digital meter. Here is a digital meter. ਸ਼ਾਇਦ ਆ ਰਿਹਾ ਆ ਤੁਹਾਡਾ ਡਿਜੀਟਲ ਮੀਟਰ ਹੈ। ਆ ਤੁਹਾਡਾ ਡਿਜੀਟਲ ਮੀਟਰ ਹੈ। ਇਹਦੇ 'ਚ ਤੁਸੀਂ ਦੇਖੋਗੇ, ਹੁਣ ਤਾਂ ਰੀਡਿੰਗ ਆ ਨਹੀਂ ਰਹੀ, ਠੀਕ ਹੈ ਨਾ? ਤਾਂ ਇਹ ਤੁਹਾਡਾ ਕੀ ਹੋ ਗਿਆ? ਡਿਜੀਟਲ ਮੀਟਰ। ਏਵਨ ਕੰਪਨੀ ਦਾ ਮੀਟਰ ਹੈ। ਆ ਸੀਰੀਅਲ ਨੰਬਰ ਲਿਖਿਆ 809480।
ਸੀਰੀਅਲ ਨੰਬਰ ਮੀਟਰ ਦਾ ਕੰਪਨੀ ਹੈ, ਉਹ ਸੌਰੀ, LNT ਹੈ, LNT company ਹੈ ਇਹਦੀ। 6400 ਚੱਕਰ ਵਾਲਾ ਮੀਟਰ ਹੈ, ਠੀਕ ਹੈ ਜੀ। ਤਾਂ ਇਹ ਵੀ 10 60 ਦਾ ਮੀਟਰ ਹੈ। ਕਲੀਅਰ? ਤਾਂ ਇਹ ਹੋ ਗਿਆ ਤੁਹਾਡਾ digital meter. Last one is your smart meter, latest model smart meter ਅੱਜ ਕੱਲ੍ਹ ਦਾ, ਠੀਕ ਹੈ, ਜਿਹਦਾ ਹਊਆ ਬਣਾ ਰੱਖਿਆ ਹੈ, ਠੀਕ ਹੈ। ਤਾਂ ਇਹਦੇ 'ਚ ਮੈਂ ਇੱਕ ਗੱਲ ਹੋਰ ਕਹਿ ਦਿਆਂ, ਫੀਲਡ ਦੇ ਵਿੱਚ ਕੰਮ ਕਰਨਾ ਤੁਸੀਂ ਜਾ ਕੇ, ਤੁਸੀਂ ਸਮਾਰਟ ਮੀਟਰ ਲਗਾਉਣ ਜਾਂਦੇ ਹੋ, ਲੋਕੀ ਵਿਰੋਧ ਕਰਦੇ ਆ। ਵਿਰੋਧ ਕਰਨ ਵਾਲੇ ਆਪਣੇ ਭਰਾ ਨੇ, ਠੀਕ ਹੈ। ਉਹਨਾਂ ਨੂੰ ਡਾਊਟਸ ਨੇ। ਜਦੋਂ ਕਿਸੇ ਚੀਜ਼ ਦੀ ਕਿਸੇ ਨੂੰ ਨੌਲੇਜ ਨਾ ਹੋਵੇ, ਉਹਦੇ 'ਚ ਕਮੀਆਂ ਕੱਢਦਾ। ਬੜੇ ਸਾਰੇ ਮੇਰੇ 'ਚ ਵੀ ਕਮੀਆਂ ਕੱਢਣਗੇ ਬਾਹਰ ਜਾ ਕੇ। ਆ ਵੀਡੀਓਜ਼ ਬਣਾਈਆਂ ਨੇ, ਇਹਨਾਂ ਤੇ ਹੀ ਕਮੀਆਂ ਕੱਢਣਗੇ ਵੀ ਆਹ ਚੀਜ਼ ਇਹੀ ਦੱਸਣੀ ਸੀ, ਆਹ ਹੀ ਦੱਸਣੀ ਸੀ। ਪਰ ਜਿਹਨੂੰ ਜਿੰਨਾ ਪਤਾ ਹੁੰਦਾ, ਉਹ ਦੱਸ ਦਿੰਦਾ। I am not 100% efficient. ਕੋਈ 100% ਐਫੀਸ਼ੀਐਂਟ ਨਹੀਂ ਹੁੰਦਾ, ਮੈਂ ਵੀ ਨਹੀਂ ਹੈਗਾ, ਠੀਕ ਹੈ। ਹੋ ਸਕਦਾ ਹੈ ਮੇਰੇ ਤੋਂ ਐਫੀਸ਼ੀਐਂਟ ਤੁਹਾਡੇ 'ਚ ਕੋਈ ਬੈਠਾ ਹੋਵੇ। ਹੁਣ ਜਿਹਨੂੰ ਨੌਲੇਜ ਨਾ ਹੋਵੇ ਉਸ ਕੰਮ ਦੀ, ਉਹ ਫਿਰ ਕੀ ਕਰਦਾ ਹੈ? ਉਹਨੂੰ ਕ੍ਰਿਟਿਸਾਈਜ਼ ਕਰਦਾ ਹੈ ਵੀ ਯਾਰ, ਇਹਦੇ ਇਹ ਨੁਕਸਾਨ ਨੇ। ਬੇਟਾ, ਇੱਕ ਚੀਜ਼ ਦੱਸੋ, ਤੁਸੀਂ ਸਾਰੇ ਸਿਆਣੇ ਜੇ, ਇਲੈਕਟ੍ਰੀਕਲ ਇੰਜੀਨੀਅਰ, ਆਹ ਮੀਟਰ ਅੱਜ ਤਾਂ ਇਹਦੇ 'ਚ ਚਿਪ ਨਹੀਂ ਹੈਗੀ। ਕੱਲ੍ਹ ਨੂੰ ਜੇਕਰ ਇਹਦੇ 'ਚ ਚਿਪ ਪਾ ਦੇਣਗੇ ਤਾਂ ਉਹਨੂੰ ਰੀਚਾਰਜ ਕਰਨਾ ਪਏਗਾ, ਬਿੱਲ ਆਏਗਾ ਆਪਾਂ ਨੂੰ। 600 ਯੂਨਿਟ ਮਾਫੀ ਤਾਂ ਫਿਰ ਵੀ ਆਏਗੀ। ਦੇਖੋ, 600 ਯੂਨਿਟ ਕੱਟ ਕੇ ਬਾਅਦ 'ਚ ਤੁਹਾਨੂੰ ਬਿੱਲ ਆਏਗਾ। ਉਹ ਦੂਜੇ ਮੀਟਰ 'ਚ ਵੀ ਆ ਰਿਹਾ ਹੈ, ਇਸ ਮੀਟਰ 'ਚ ਵੀ ਆਏਗਾ। ਫਰਕ ਇੰਨਾ ਹੋਏਗਾ ਕਿ 600 ਤੋਂ ਬਾਅਦ ਤੁਹਾਨੂੰ ਇਹਨੂੰ ਰੀਚਾਰਜ ਕਰਨਾ ਪਏਗਾ। ਇੱਕ ਘਰ ਦੇ ਵਿੱਚ 6-6, 7-7 ਮੋਬਾਈਲ ਨੇ। ਜਦੋਂ ਰੀਚਾਰਜ ਖਤਮ ਹੋ ਜਾਂਦਾ, ਆਪਾਂ ਕੀ ਕਰਦੇ ਹਾਂ? ਯਾਰ, ਤੇਰੇ ਕੋਲ ਪੈਸੇ ਪਏ ਆ, ਮੈਨੂੰ ਰੀਚਾਰਜ ਕਰ ਦੇ। ਨਹੀਂ ਕਰਦੇ ਆਪਾਂ? ਯਾਰ ਦੋਸਤ ਨੂੰ, ਫਰੈਂਡਸ ਨੂੰ ਫੋਨ ਕਰਦੇ ਆ, ਮੇਰਾ ਯਾਰ ਰੀਚਾਰਜ ਕਰ ਦੇ। ਆਪਾਂ ਜਦੋਂ ਸ਼ੁਰੂ 'ਚ ਮੋਬਾਈਲ ਆਏ ਸੀ, ਉਹਦਾ ਵੀ ਵਿਰੋਧ ਹੋਇਆ ਸੀ। ਕੰਪਿਊਟਰ ਆਏ ਸੀ, ਕਿੰਨਾ ਵਿਰੋਧ ਹੋਇਆ ਸੀ, ਮੈਨੂੰ ਪਤਾ ਹੈ। ਪਰ ਇੱਕ ਸਮਾਰਟ ਟੈਕਨੋਲੋਜੀ ਹੈ। ਆਪਣੇ ਕੋਲ ਲੋਹੇ ਵਾਲੇ ਮੀਟਰ ਤੋਂ ਬਾਅਦ ਇਲੈਕਟ੍ਰੋਮਕੈਨੀਕਲ ਤੋਂ ਬਾਅਦ, ਮਕੈਨੀਕਲ ਤੋਂ ਬਾਅਦ ਇਲੈਕਟ੍ਰੋਮਕੈਨੀਕਲ ਆਇਆ, ਇਲੈਕਟ੍ਰੋਮਕੈਨੀਕਲ ਤੋਂ ਬਾਅਦ ਇਲੈਕਟ੍ਰੋਨਿਕ ਆਇਆ, ਇਲੈਕਟ੍ਰੋਨਿਕ ਤੋਂ ਬਾਅਦ ਤੁਹਾਡਾ ਡਿਜੀਟਲ ਆਇਆ ਔਰ ਡਿਜੀਟਲ ਤੋਂ ਬਾਅਦ ਸਮਾਰਟ ਆ ਗਿਆ। ਇਹ ਟੈਕਨੋਲੋਜੀ ਐਡਵਾਂਸਮੈਂਟ ਜ਼ਰੂਰੀ ਨਹੀਂ ਹੈ? ਆਪਾਂ ਕੀ ਪੁਰਾਣੇ ਜ਼ਮਾਨੇ ਵਾਲੇ ਕੀਪੈਡ ਵਾਲੇ ਫੋਨ ਨਾਲ ਚੱਲ ਸਕਦੇ ਅੱਜ? ਕਿੰਨੇ ਬੰਦੇ ਕਹਿੰਦੇ ਨੇ ਵੀ ਸਾਨੂੰ ਕੀਪੈਡ ਵਾਲਾ ਫੋਨ ਦੇ ਦਿਓ, ਆ ਸਾਰੇ ਲੈ ਲਓ? ਹੈਗੇ ਕੋਈ ਬੰਦੇ ਰਾਜੀ? ਕਿੰਨੇ ਬੰਦੇ ਕਹਿੰਦੇ ਨੇ ਅਸੀਂ ਹੱਥ ਨਾਲ ਕੰਮ ਕਰ ਲਾਂਗੇ ਜੀ, ਕੰਪਿਊਟਰ ਦੀ ਲੋੜ ਨਹੀਂ ਹੈਗੀ? ਕਿੰਨੇ ਕੁ ਬੰਦੇ ਕਰ ਲੋਗੇ ਤੁਸੀਂ ਕੰਮ, ਹੈ ਨਾ? ਤਾਂ ਜਿਵੇਂ ਜਿਵੇਂ ਐਡਵਾਂਸਮੈਂਟ ਆਫ ਟੈਕਨੋਲੋਜੀ ਹੁੰਦੀ ਹੈ, ਚੇਂਜਸ ਆਉਂਦੀਆਂ ਨੇ ਔਰ ਉਹਨਾਂ ਚੇਂਜਸ ਨੂੰ ਆਪਾਂ ਐਕਸੈਪਟ ਕਰਨਾ ਹੁੰਦਾ ਹੈ। ਉਹਦੇ ਨਾਲ ਆਪਾਂ ਹਰੇਕ ਚੀਜ਼ ਨੂੰ ਅੱਗੇ ਲੈ ਕੇ ਜਾਣਾ ਹੁੰਦਾ ਹੈ। ਇਹੋ ਲੋਕਾਂ ਤੱਕ ਸੁਨੇਹਾ ਦੇਣਾ। ਲੋਕਾਂ ਨੂੰ ਇਹ ਗੱਲ ਸਮਝਾਉਣ ਦੀ ਲੋੜ ਹੈ ਵੀ ਜਦੋਂ ਤੁਸੀਂ ਮੋਬਾਈਲ ਹੈ ਜਿਹੜਾ ਲੈ ਰਹੇ ਹੋ, ਕੀਪੈਡ ਤੋਂ ਅੱਜ ਤੱਕ ਇਹ ਮੋਬਾਈਲ ਕਿਉਂ ਲੈ ਕੇ ਆਏ ਤੁਸੀਂ? ਐਂਡਰੋਇਡ, ਐਪਲ, ਫਲਾਣਾ ਫਲਾਣਾ, ਉਹ ਮਹਿੰਗੇ ਤੋਂ ਮਹਿੰਗਾ ਫੋਨ ਕਿਉਂ ਲੈ ਕੇ ਆਏ ਜੀ? ਇਸ ਤਰ੍ਹਾਂ ਮਹਿਕਮਾ ਵੀ ਲੈ ਕੇ ਆ ਰਿਹਾ ਹੈ।
ਇਹਦੇ 'ਚ ਸਭ ਤੋਂ ਵਧੀਆ ਫੀਚਰ ਹੈਗਾ ਕਿ ਘਰ ਬੈਠੇ ਬਿਠਾਏ ਮੋਬਾਈਲ ਤੇ ਰੀਡਿੰਗ ਆ ਜਾਂਦੀ ਹੈ, ਆਪਣੀ ਮੇਨ ਪਾਵਰ ਬਚਦੀ ਹੈ। PSPCL ਦਾ ਜਿਹੜਾ ਰੀਡਿੰਗ ਸਟਾਫ ਸੀਗਾ, ਉਹਨਾਂ ਦੀ ਜ਼ਰੂਰਤ ਇਹਦੇ 'ਚ ਨਹੀਂ ਹੈਗੀ। ਤਾਂ ਕਿੰਨਾ ਪੈਸਾ ਮਹਿਕਮੇ ਦਾ ਬਚਿਆ? ਓਨਾ ਪੈਸਾ ਬਚਦਾ ਹੈ ਤਾਂ ਲੋਕਾਂ ਨੂੰ ਸ਼ਾਇਦ ਸਸਤੀ ਬਿਜਲੀ ਦਿੱਤੀ ਜਾ ਸਕਦੀ ਹੈ। ਪੇਪਰਲੈਸ ਬਿਲਿੰਗ ਜਿਹੜੀ ਹੈ, ਉਹ ਸਮਾਰਟ ਮੀਟਰ ਨਾਲ ਪੋਸੀਬਲ ਹੋ ਪਾਏਗੀ। ਇਸ ਵਾਸਤੇ ਕੋਈ ਮਾੜਾ ਮੀਟਰ ਨਹੀਂ ਹੈ ਇਹ, ਸਿਰਫ ਲੋਕਾਂ ਦੀ ਸੋਚ ਜਿਹੜੀ ਹੈ ਨਾ, ਉਹਨੂੰ ਬਦਲਣ ਦੀ ਲੋੜ ਹੈ। ਜਿਹਨੂੰ ਸਮਝ ਨਹੀਂ, ਉਹ ਕਮੀਆਂ ਕੱਢਣਗੇ। ਅੱਜ ਵੀ ਲੋਕ ਕਹਿੰਦੇ ਨੇ, ਕਹਿੰਦੇ ਜੀ ਸਾਡਾ ਬਿੱਲ ਜ਼ਿਆਦਾ ਆ ਗਿਆ ਜਦੋਂ ਤੋਂ ਸਮਾਰਟ ਮੀਟਰ ਲੱਗਿਆ। ਸਾਰਾ ਕੁਝ ਉਹੀਓ ਹੈ। 6400 ਰੈਗੂਲੇਸ਼ਨ ਵਾਲਾ ਇਹ ਮੀਟਰ ਹੈ, 6400 ਚੱਕਰ ਇਹ ਵੀ, 6400 ਵਾਰੀ ਇਹਦੀ ਬੱਤੀ ਜਲੇਗੀ ਤਾਂ ਹੀ ਇੱਕ ਯੂਨਿਟ ਖਾਏਗਾ ਇਹ ਵੀ, ਔਰ ਉਹ ਵੀ 6400 ਵਾਰੀ ਨਾਲ ਹੀ ਖਾਂਦਾ ਸੀਗਾ। ਉਹਦੇ ਵਿੱਚ ਵੀ ਇਹੀਓ ਲਿਖਿਆ ਹੈ, 10 ਤੋਂ 60 ਐਂਪੀਅਰ ਦਾ ਮੀਟਰ ਹੈ। ਇਹਦੇ ਵਿੱਚ ਵੀ ਉਹ 6 ਆ, ਇਹਦਾ ਕੀ ਲਿਖਿਆ, ਸੀਰੀਅਲ ਨੰਬਰ ਹੈ, ਐਵਨ ਦਾ ਮੀਟਰ ਹੈ, 6 ਇਅਰ ਦੀ ਗਾਰੰਟੀ ਦੇ ਰਿਹਾ ਹੈ। ਐਵਨ ਵਾਲੇ 6 ਇਅਰ ਦੀ ਗਾਰੰਟੀ ਦੇ ਰਿਹਾ ਵੀ ਇਹ ਮੀਟਰ 6 ਸਾਲ ਤੱਕ ਖਰਾਬ ਹੋਏਗਾ ਤਾਂ ਅਸੀਂ ਇਹਨੂੰ ਬਦਲਾਂਗੇ। ਤਾਂ ਕੁਝ ਫੀਚਰ ਅੱਛੇ ਨੇ, ਤਾਂ ਕਰਕੇ ਸਮਾਰਟ ਮੀਟਰ ਜਿਹੜੀ ਹੈ। ਸਮਾਰਟ ਮੀਟਰ ਦੇ ਵਿੱਚ ਕੀ ਫਰਕ ਆਇਆ? ਸਮਾਰਟ ਮੀਟਰ ਦੇ ਵਿੱਚ ਇੱਕ ਤਾਂ ਫਰਕ ਆਇਆ ਵੀ ਪੇਪਰਲੈਸ ਬਿਲਿੰਗ, ਤੁਹਾਡੇ ਮੋਬਾਈਲ ਨਾਲ ਕਨੈਕਟ ਹੋ ਜਾਏਗਾ ਤੁਹਾਡਾ, ਜਦੋਂ ਮਰਜ਼ੀ ਤੁਸੀਂ ਬਿੱਲ ਇਹਦੇ ਨਾਲ ਦੇਖ ਸਕਦੇ ਹੋ। ਪੇਪਰਲੈਸ ਬਿਲਿੰਗ ਵਾਸਤੇ ਐਕੂਰੇਟ ਨੇ, ਐਕੂਰੇਸੀ ਇਹਨਾਂ ਦੀ ਉਹਨਾਂ ਨਾਲੋਂ ਜ਼ਿਆਦਾ ਹੈ, ਠੀਕ ਹੈ। ਔਰ ਬਹੁਤ ਸਾਰੇ ਫੰਕਸ਼ਨ ਨੇ ਜਿਹੜੇ ਕਿ ਉਹਨਾਂ ਮੀਟਰਾਂ ਦੇ ਵਿੱਚ ਨਹੀਂ ਹੁੰਦੇ। ਇਹਦੇ 'ਚ ਆਹ ਦੇਖੋ, ਆਹ ਹੈ ਤੁਹਾਡੀ ਜਿਹੜੀ ਮੈਂ ਕਹਿ ਰਿਹਾ ਸੀ MRI। ਆਪਾਂ ਇੱਥੇ ਲਗਾਣੀ ਆਪਟੀਕਲ ਪੋਰਟ। ਇੱਥੇ ਕੀ ਲਗਾਵਾਂਗੇ? MRI ਜੋੜ ਕੇ ਇੱਥੋਂ ਡਾਟਾ ਕੈਲਕੂਲੇਟ ਕਰ ਲਾਂਗੇ। ਆਹ ਤੁਹਾਡਾ ਰੀਡਿੰਗ ਵਾਲਾ, ਠੀਕ ਹੈ ਜੀ। ਤਾਂ ਆਪਾਂ ਸਾਰੀ ਤਰ੍ਹਾਂ ਦੇ ਮੀਟਰ ਆਪਾਂ ਦੇਖ ਲਏ, ਆਪਾਂ ਨੂੰ ਪਛਾਣ ਹੋਏ ਵੀ ਕਿਹੜਾ ਮੀਟਰ ਕੀ ਹੈ। Mechanical, electromechanical, electronic, digital and smart meter। ਹੁਣ ਦੱਸੋ, ਕੋਈ ਕੁਐਸਚਨ ਇਹਨਾਂ ਮੀਟਰਾਂ ਬਾਰੇ ਹੈ? ਇਸ ਤੋਂ ਬਾਅਦ ਤੁਹਾਡੇ ਕੋਲ ਕੋਈ ਹੁੰਦਾ ਹੈ, ਮੀਟਰ ਦੀ ਕਪੈਸਿਟੀ ਲਿਖੀ ਹੋਏਗੀ, ਸੀਰੀਅਲ ਨੰਬਰ ਲਿਖਿਆ ਹੋਏਗਾ, ਵੋਲਟੇਜ ਲਿਖੀ ਹੋਏਗੀ, ਚੱਕਰ ਲਿਖੇ ਹੋਣਗੇ, ਫ੍ਰੀਕੁਐਂਸੀ ਲਿਖੀ ਹੋਏਗੀ 50 ਹਰਟਜ਼। ਮੇਨ ਮੇਨ ਇਹ ਚੀਜ਼ਾਂ ਹੁੰਦੀਆਂ। ਠੀਕ ਹੈ ਜੀ, ਹੋ ਜਾਏਗਾ।
ਹਾਂਜੀ।
ਇਹ ਕੁਐਸਚਨ ਆਮ ਹੀ ਆਂਦਾ ਵੀ ਮੀਟਰ ਦੀ ਪਲੇਟ ਦੇ ਉੱਪਰ ਕੀ ਲਿਖਿਆ ਹੋਏਗਾ। ਕਲੀਅਰ ਹੈ ਜੀ? ਚਲੋ।